ਇਹ ਤਸਵੀਰਾਂ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਲੋਹਾਰਕਾ ਰੋਡ ਤੋਂ ਗੁਮਟਾਲਾ ਨੂੰ ਜਾਣ ਵਾਲੀ ਸੜਕ ਦੀਆਂ ਹਨ, ਜਿੱਥੇ ਸਮਾਜ ਸੇਵਕ ਅਤੇ ਵਾਤਾਵਰਨ ਪ੍ਰੇਮੀ ਕੈਪਟਨ ਜਵਾਹਰ ਸਿੰਘ ਅਤੇ ਨਿਰਮਲ ਸਿੰਘ ਆਨੰਦ ਦੀ ਅਗਵਾਈ ਵਿੱਚ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ 700 ਦੇ ਕਰੀਬ ਬੂਟੇ ਲਗਾਏ ਗਏ ਹਨ, ਪਰ ਉਸ ਦੇ ਬਾਵਜੂਦ ਵੀ ਇਲਾਕਾ ਵਾਸੀ ਪ੍ਰਦੂਸ਼ਣ ਵਿੱਚ ਰਹਿਣ ਨੂੰ ਮਜਬੂਰ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇਲਾਕਾ ਵਾਸੀਆਂ ਨੇ ਦੱਸਿਆ ਕਿ ਇੱਕ ਤਾਂ ਪਹਿਲਾਂ ਹੀ ਲੋਹਾਰਕਾ ਰੋਡ ਵਾਸੀ ਗੰਦੇ ਨਾਲੇ ਕਾਰਨ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ ਤੇ ਦੂਜਾ ਲੋਹਾਰਕਾ ਰੋਡ ਤੇ ਵਸੀਆਂ ਕਲੋਨੀਆਂ ਨੂੰ ਜਾਣ ਵਾਲੇ ਰਸਤੇ ਤੇ ਬਣਿਆ ਸੀਮਿੰਟ ਦਾ ਡੰਪ ਲੋਕਾਂ ਲਈ ਮੁਸੀਬਤ ਬਣਿਆ ਹੋਇਆ ਹੈ। ਉਹਨਾਂ ਕਿਹਾ ਕਿ ਮੇਨ ਰੋਡ ਤੇ ਲੱਗੇ ਭਾਰੀ ਜਾਮ ਤੋਂ ਬਚਣ ਲਈ ਜਦੋਂ ਉਹ ਇਸ ਰਸਤੇ ਲੰਘਦੇ ਹਨ ਤਾਂ ਸੀਮਿੰਟ ਨਾਲ ਭਰੇ ਭਾਰੀ ਵਾਹਨਾਂ ਦੀ ਆਵਾਜਾਈ ਨਾਲ ਉੱਡਦੀ ਧੂੜ ਉਹਨਾਂ ਨੂੰ ਫੱਕਣੀ ਪੈਂਦੀ ਹੈ ਤੇ ਉਹ ਧੂੜ ਉਹਨਾਂ ਦੇ ਘਰਾਂ ਅੰਦਰ ਦਾਖਲ ਹੋਣ ਕਾਰਨ ਲੋਕ ਦਮਾ, ਕੈਂਸਰ ਅਤੇ ਹੋਰ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਉਹਨਾਂ ਅੱਗੇ ਗੱਲ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਕਈ ਵਾਰ ਪ੍ਰਸ਼ਾਸਨ ਨੂੰ ਲਿਖਤੀ ਰੂਪ ਵਿੱਚ ਦਰਖਾਸਤਾਂ ਵੀ ਦੇ ਚੁੱਕੇ ਹਨ, ਪਰ ਉਸ ਦੇ ਬਾਵਜੂਦ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਉਹਨਾਂ ਮੰਗ ਕਰਦਿਆਂ ਕਿਹਾ ਕਿ ਜੇਕਰ ਪ੍ਰਸ਼ਾਸਨ ਵੱਲੋਂ ਇਸ ਡੰਪ ਨੂੰ 7 ਦਿਨ ਅੰਦਰ ਨਾ ਚੁਕਵਾਇਆ ਗਿਆ ਤਾਂ ਉਹ ਇਸ ਖਿਲਾਫ ਸੜਕਾਂ ਤੇ ਉਤਰਨਗੇ ਅਤੇ ਧਰਨੇ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੋਣਗੇ, ਜਿਸ ਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਤੇ ਸਰਕਾਰ ਦੀ ਹੋਵੇਗੀ। ਇਸ ਮੌਕੇ ਇਲਾਕਾ ਨਿਵਾਸੀਆਂ ਵੱਲੋਂ ਧੜੇਬੰਦੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਕੈਪਟਨ ਜਵਾਹਰ ਸਿੰਘ, ਸਮਾਜ ਸੇਵਕ ਅਤੇ ਵਾਤਾਵਰਨ ਪ੍ਰੇਮੀ ਨਿਰਮਲ ਸਿੰਘ ਆਨੰਦ, ਦਲਬੀਰ ਸਿੰਘ ਬਾਜਵਾ, ਅਰੁਣ ਕੁਮਾਰ ਜੋਸ਼ੀ, ਕਰਮਵੀਰ ਸਿੰਘ ਮਜੀਠੀਆ, ਵਿਨੋਦ ਮਹਿਰਾ, ਮੋਹਿਤ ਖੰਨਾ, ਤਰਨ ਅਰੋੜਾ, ਸੁਖਦੇਵ ਪੰਨੂ, ਭਰਤ ਧਵਨ, ਬਲਦੇਵ ਰਾਜ ਸ਼ਰਮਾ, ਮਨਜਿੰਦਰ ਸਿੰਘ, ਮੀਤਪਾਲ ਸਿੰਘ, ਸੂਬੇਦਾਰ ਸੁਰਜੀਤ ਸਿੰਘ, ਠੇਕੇਦਾਰ ਸੁਰਿੰਦਰ ਸਿੰਘ, ਸੁਰਜੀਤ ਸਿੰਘ, ਸੁਖਵਿੰਦਰ ਸਿੰਘ, ਸੁਖ ਸੰਧੂ, ਪਰਮਜੀਤ ਕੌਰ ਰਾਏ, ਹਰਪਿੰਦਰ ਸਿੰਘ ਭੁੱਲਰ, ਮਾਨਵਜੀਤ ਸਿੰਘ, ਕਿਸਾਨ ਨੇਤਾ ਨਿਰਮਲ ਸਿੰਘ, ਧਰਮਿੰਦਰ ਸਿੰਘ ਛੀਨਾ, ਕਿਸਾਨ ਆਗੂ ਅਤੇ ਗੁਰਚੈਨ ਸਿੰਘ ਸੰਧੂ, ਬਲਾਕ ਪ੍ਰਧਾਨ ਹਲਕਾ ਪੱਛਮੀ ਕਿਸਾਨ ਮਜ਼ਦੂਰ ਯੂਨੀਅਨ ਤੋਂ ਇਲਾਵਾ ਹੋਰ ਵੀ ਇਲਾਕਾ ਵਾਸੀ ਹਾਜ਼ਰ ਸਨ।
ਲੋਹਾਰਕਾ ਰੋਡ ਦੇ ਨਿਵਾਸੀ ਸਾਰੇ ਅੱਜ ਇੱਥੇ ਇਕੱਤਰ ਹੋਏ ਆ।
ਇਹ ਲੋਹਾਰਕਾ ਰੋਡ ਤੋਂ ਜਦੋਂ ਜਿੱਥੇ ਪਹਿਲਾਂ ਪੁਲਿਸ ਚੌਂਕੀ ਹੁੰਦੀ ਸੀ, ਉਹਦੇ ਨਾਲ ਫਾਰਚੂਨ ਹੋਟਲ ਆ, ਉਹਦੇ ਨਾਲ ਨਾਲ ਜਿਹੜੀ ਨਾਲੇ ਦੇ ਨਾਲ ਨਾਲ ਸੜਕ ਜਾਂਦੀ ਆ ਗੁਮਟਾਲੇ ਪਿੰਡ ਨੂੰ। ਇੱਥੇ ਅਸੀਂ ਸਾਰੇ ਨਿਵਾਸੀਆਂ ਨੇ ਕੈਪਟਨ ਜਵਾਹਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਰਲ ਕੇ ਤਕਰੀਬਨ 500-700 ਦੇ ਕਰੀਬ ਅਸੀਂ ਵੱਖ-ਵੱਖ ਤਰ੍ਹਾਂ ਦੇ ਬੂਟੇ ਲਾਏ ਆ। ਬੂਟੇ ਚੱਲ ਵੀ ਰਹੇ ਆ। ਇਹਨੂੰ ਅਸੀਂ ਰੋਜ਼ਾਨਾ ਪਾਣੀ ਵੀ ਦਿੰਦੇ ਆ ਤੇ ਗੋਡੀ ਵੀ ਕਰਦੇ ਆ, ਦੇਖਭਾਲ ਵੀ ਕਰਦੇ ਆ। ਪਰੰਤੂ ਬੜੇ ਅਫਸੋਸ ਦੀ ਗੱਲ ਆ ਵੀ ਇੱਥੇ ਇੱਕ ਸੀਮਿੰਟ ਦੇ ਡੰਪ ਹੋਣ ਕਰਕੇ ਵੱਡੇ ਵੱਡੇ ਟਰੱਕ ਲੱਦ ਕੇ ਆਉਂਦੇ ਆ, ਸੀਮਿੰਟ ਦੇ ਭਰ ਕੇ ਟਰਾਲੀਆਂ ਆਉਂਦੀਆਂ ਨੇ, ਗੁੱਜਰ ਵੀ ਆਉਂਦੇ ਆ। ਗੁੱਜਰਾਂ ਦੀ ਜਿਹੜੀ ਸਮੱਸਿਆ ਉਹ ਇੱਕ ਸਾਰੇ ਪੰਜਾਬ ਦੀ ਸਮੱਸਿਆ, ਲੇਕਿਨ ਜਿਹੜੀ ਸਾਡੀ ਸਮੱਸਿਆ ਵਾ ਵੀ ਇੱਥੇ ਲੋਹਾਰਕਾ ਰੋਡ ਤੇ ਇਹ ਡੰਪ ਵਾਲੇ ਕੀ ਕਰਦੇ ਨੇ, ਇਹਨਾਂ ਦੇ ਟਰੱਕ ਟਰਾਲੀਆਂ ਜਿਹੜੇ ਆਉਂਦੇ ਨੇ, ਇਹ ਸਾਡੇ ਵੱਲੋਂ ਲਗਾਏ ਹੋਏ ਬੂਟੇ ਤੋੜ ਦਿੰਦੇ ਨੇ। ਇਹ ਡੰਪ ਨੂੰ ਹਟਾਉਣ ਬਾਰੇ ਅਸੀਂ ਪ੍ਰਸ਼ਾਸਨ ਨੂੰ ਕਈ ਵਾਰੀ ਲਿਖ ਕੇ ਵੀ ਦਿੱਤਾ, ਮਾਨਯੋਗ ਡੀਸੀ ਸਾਹਿਬ ਨੂੰ ਲਿਖ ਕੇ ਦਿੱਤਾ, ਕਮਿਸ਼ਨਰ ਸਾਹਿਬ ਨੂੰ ਲਿਖ ਕੇ ਦਿੱਤਾ, ਐਮਐਲਏ ਸਾਹਿਬ ਦੇ ਧਿਆਨ 'ਚ ਵੀ ਲਿਆਂਦੀ ਅਸੀਂ ਗੱਲ, ਮੰਤਰੀ ਸਾਹਿਬ ਦੇ ਧਿਆਨ 'ਚ ਲਿਆਂਦੀ ਗੱਲ। ਲਗਭਗ ਸਾਨੂੰ ਸਾਲ ਹੋ ਗਿਆ ਇਹਦੇ ਪਿੱਛੇ ਲੱਗੇ ਹੋਏ ਨੂੰ, ਲੇਕਿਨ ਕੋਈ ਫਾਇਦਾ ਨਹੀਂ ਹੋਇਆ। ਅੱਜ ਸਾਰੇ ਨਿਵਾਸੀ ਦੇਖੋ ਦੁਖੀ ਹੋ ਕੇ ਬਾਹਰ ਨਿਕਲੇ ਨੇ ਇੰਨੀ ਗਰਮੀ ਦੇ ਵਿੱਚ, ਤੇ ਮੀਡੀਆ ਦੇ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਫਿਰ ਭੇਜ ਕੇ ਮੰਗ ਕਰਦੇ ਹਾਂ ਵੀ ਇੱਥੋਂ ਜਿਹੜਾ ਡੰਪ ਹਟਾਇਆ ਜਾਏ। ਇਹ ਜਿਹੜਾ ਪੋਲੂਸ਼ਨ ਫੈਲਾਉਂਦਾ ਡੰਪ, ਇਹਦਾ ਜਿਹੜੀ ਡਸਟ ਹੈ ਉਹ ਉੱਡਦੀ ਸੀਮਿੰਟ ਦੀ, ਉੱਡ ਕੇ ਹਵਾ ਦੇ ਵਿੱਚ ਰਲਦੀ ਆ ਤੇ ਅਸੀਂ ਜਦੋਂ ਸਾਹ ਲੈਂਦੇ ਹਾਂ ਤੇ ਸਾਡੇ ਸਰੀਰ ਦੇ ਉੱਤੇ ਇਹਦਾ ਅਸਰ ਹੁੰਦਾ। ਨਿਵਾਸੀਆਂ ਨੂੰ ਸਾਹ ਦੀਆਂ ਬਿਮਾਰੀਆਂ ਹੋ ਰਹੀਆਂ ਨੇ, ਟੀਬੀ ਦੀਆਂ ਬਿਮਾਰੀਆਂ ਹੋ ਰਹੀਆਂ ਨੇ, ਆਹ ਗੰਦੇ ਨਾਲੇ ਕਰਕੇ ਕੈਂਸਰ ਦੀਆਂ ਬਿਮਾਰੀਆਂ ਤੇ ਪਹਿਲਾਂ ਹੀ ਫੈਲੀਆਂ ਹੋਈਆਂ ਸੀ, ਨਾਲੇ ਦਾ ਅਜੇ ਕੋਈ ਹੱਲ ਨਹੀਂ ਹੋਇਆ ਤੇ ਦੂਜੀ ਸਾਡੀ ਸਮੱਸਿਆ ਹੋਰ ਖੜ੍ਹੀ ਹੋ ਗਈ ਵੀ ਇੱਥੇ ਸੀਮਿੰਟ ਦਾ ਜਿਹੜਾ ਡੰਪ ਹੋਣ ਕਰਕੇ ਸਾਨੂੰ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪੋਲੂਸ਼ਨ ਫੈਲਣ ਕਰਕੇ ਸਾਡੇ ਘਰਾਂ ਦੇ ਏਸੀ, ਫਰਿੱਜ, ਟੀਵੀ ਸਾਰੀਆਂ ਚੀਜ਼ਾਂ ਖਰਾਬ ਹੋ ਰਹੀਆਂ। ਅਸੀਂ ਧੋ ਕੇ ਕੱਪੜੇ ਸੁੱਕਣੇ ਜਨਾਨੀਆਂ ਪਾਉਂਦੀਆਂ ਨੇ ਤੇ ਉੱਤੇ ਸਾਰਾ ਸੀਮਿੰਟ ਉੱਡ ਕੇ ਪੈ ਜਾਂਦਾ, ਸਾਡੇ ਕੱਪੜੇ ਸਾਰੇ ਖਰਾਬ ਹੋ ਜਾਂਦੇ ਆ। ਸਾਡੇ ਘਰਾਂ ਦੀਆਂ ਛੱਤਾਂ ਦੇ ਉੱਤੇ ਵੇਖੋ ਸੀਮਿੰਟ ਦੀ ਲੇਅਰ ਜਿਹੜਾ ਵੀ ਗੰਦ ਮੰਦ ਉੱਡ ਉੱਡ ਕੇ ਪੈ ਗਿਆ ਤੇ ਸਾਰਾ ਰੰਗ ਰੋਗਨ ਕਲੀ ਖਰਾਬ ਹੋ ਗਏ, ਸਾਡੇ ਲੱਖਾਂ ਦਾ ਨੁਕਸਾਨ ਹੋ ਰਿਹਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਡੰਪ ਇੱਥੋਂ ਬੰਦ ਕਰਾਇਆ ਜਾਵੇ, ਇਸ ਮਸਲੇ ਦਾ ਜ਼ਰੂਰੀ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ। ਅਸੀਂ ਜਿਹੜਾ ਵਾ ਪ੍ਰਸ਼ਾਸਨ ਤੋਂ ਇਹ ਵੀ ਮੰਗ ਕਰਾਂਗੇ ਵੀ ਜਿਹੜੀ ਲੋਹਾਰਕਾ ਰੋਡ ਦੇ ਜਿਹੜੀ ਤੁਸੀਂ ਨਵੀਂ ਸੜਕ ਬਣਾਈ ਆ, ਇਹਦੇ ਦੋਵੇਂ ਪਾਸੇ ਸੀਮਿੰਟ ਸਰੀਆਂ ਤੇ ਇੱਟਾਂ ਦੀਆਂ ਜਿਹੜੀਆਂ ਦੁਕਾਨਾਂ ਨੇ, ਉਹਨਾਂ ਅੱਜ ਵੀ ਵੇਖੋ ਉਹਨਾਂ ਨੇ ਕਿਸ ਤਰ੍ਹਾਂ ਸਾਰਾ ਮਟੀਰੀਅਲ ਜਿਹੜਾ ਸੜਕਾਂ ਤੇ ਰੱਖਿਆ, ਉੱਡ ਉੱਡ ਕੇ ਲੋਕਾਂ ਦੇ ਸਿਰਾਂ 'ਚ, ਮੂੰਹਾਂ ਤੇ, ਅੱਖਾਂ ਤੇ ਪੈ ਰਿਹਾ, ਐਕਸੀਡੈਂਟ ਦਾ ਕਾਰਨ ਬਣਦੇ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਤਰ੍ਹਾਂ ਜਿਨ੍ਹਾਂ ਨੇ ਇਲੀਗਲ ਇਨਕਰੋਚਮੈਂਟ ਕੀਤੀ ਆ, ਉਹਨਾਂ ਨੂੰ ਇੱਥੋਂ ਦੂਰ ਭਜਾਇਆ ਜਾਵੇ ਜਾਂ ਸੜਕ ਦਾ ਜਿਹੜਾ ਪੂਰਾ ਸਫਾਈ ਕਰਾਈ ਜਾਵੇ, ਇਹਨਾਂ ਤੋਂ ਸੜਕ ਦਾ ਜਿਹੜਾ ਇਨਕਰੋਚਮੈਂਟ ਛਡਾਈ ਜਾਵੇ, ਤਾਂ ਜੋ ਲੋਹਾਰਕਾ ਰੋਡ ਨਿਵਾਸੀ ਜਿਹੜੇ ਆ ਕੋਈ ਸੁੱਖ ਦਾ ਸਾਹ ਲੈ ਸਕਣ। ਅਸੀਂ ਇਹ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਨਿਵਾਸੀਆਂ ਦਾ, ਉੱਥੇ ਮੀਡੀਆ ਦਾ ਵੀ ਧੰਨਵਾਦ ਆ ਵੀ ਤੁਸੀਂ ਆ ਕੇ ਸਾਡੇ ਦੁੱਖ ਦਰਦ 'ਚ ਸ਼ਾਮਲ ਹੋਏ ਹੋ। ਧੰਨਵਾਦ ਜੀ।
ਹਾਂਜੀ, ਮੈਂ ਕੈਪਟਨ ਜਵਾਹਰ ਸਿੰਘ ਤੇ ਰਣਜੀਤ ਵਿਹਾਰ ਲੋਹਾਰਕਾ ਰੋਡ ਦਾ ਨਿਵਾਸੀ ਹਾਂ ਤੇ ਮੈਂ ਇੱਥੇ ਬੜੇ ਸਾਰਿਆਂ ਦੇ ਸਹਿਯੋਗ ਦੇ ਨਾਲ ਫੋਰਚੂਨ ਹੋਟਲ ਤੋਂ ਲੈ ਕੇ ਔਰਚਰਡ ਸਿਟੀ ਤੱਕ, ਗੁਮਟਾਲੇ ਪਿੰਡ ਤੱਕ ਕਰੀਬ 500 ਬੂਟਾ ਲਗਾਇਆ ਹੈ ਔਰ ਉਸ ਬੂਟੇ ਦੀ ਦੇਖਭਾਲ ਵੀ ਕਰ ਰਿਹਾ ਹਾਂ। ਉਹ ਸਾਰਿਆਂ ਦੇ, ਰਣਜੀਤ ਵਿਹਾਰ ਦੇ ਸਾਰੇ ਸਾਥੀਆਂ ਦਾ ਸਹਿਯੋਗ ਦੇ ਨਾਲ ਉਹਨਾਂ ਨੂੰ ਪਾਣੀ ਲਾ ਰਿਹਾ, ਜੇ ਕੀੜਾ ਲੱਗਾ ਦਵਾਈ ਪਾ ਰਿਹਾ। ਪਰ ਇਸ ਦੇ ਨਾਲ ਨਾਲ ਹੀ ਇੱਥੇ ਗੁੱਜਰ ਵੀ ਸਾਨੂੰ ਤੰਗ ਕਰਦੇ ਨੇ, ਗੁੱਜਰ ਮਹੀਆਂ ਕੱਢਦੇ ਨੇ, ਉਹ ਵੀ ਸਾਡੇ ਬੂਟਿਆਂ ਨੂੰ ਡੈਮੇਜ ਕਰਦੇ ਨੇ। ਔਰ ਦੂਸਰਾ, ਇੱਥੇ ਸੀਮਿੰਟ ਦਾ ਡੈਂਪ ਹੈ ਬਹੁਤ ਤਕੜਾ, ਜੋ ਕਿ ਇਲੀਗਲ ਹੈ, ਕੋਈ ਅਥਰਾਈਜ਼ ਨਹੀਂ ਹੈ। ਉਹ ਸੀਮਿੰਟ ਦੇ ਡੈਂਪ ਦੇ ਟਰੱਕ ਆਉਂਦੇ ਨੇ, ਟਰਾਲੀਆਂ ਆਉਂਦੀਆਂ ਨੇ, ਘੱਟੋ ਘੱਟ ਦਿਨ ਦੇ ਵਿੱਚ 1000 ਟਨ ਦਾ ਟ੍ਰਾਂਜੈਕਸ਼ਨ ਇਸ ਰੋਡ ਦੇ ਉੱਤੇ ਹੈ। 25,000 ਦੇ ਵਿੱਚ ਕਰਨਲ ਚੇਤਨ ਦਾ ਇਹਨਾਂ ਕਿਰਾਏ ਤੇ ਲਿਆ ਹੋਇਆ ਹੈ ਸਟੋਰ, ਪਰ ਇਹ ਯੂਜ਼ ਕਰ ਰਹੇ ਨੇ ਡਰੇਨ ਨੂੰ ਫੋਰਚੂਨ ਹੋਟਲ ਤੋਂ ਲੈ ਕੇ ਔਰਚਰਡ ਸਿਟੀ ਤੱਕ। ਪੂਰਾ ਇਹਨਾਂ ਨੇ ਬੇ ਜੋ ਹੈ ਸਾਰੀ ਬਣਾਈ ਹੋਈ ਹੈ, ਜਿਸ ਤਰ੍ਹਾਂ ਆਪਾਂ ਟ੍ਰੇਨ ਦੇ ਆਪਣਾ ਹੁੰਦੀ ਬੇ ਅਲੱਗ ਹੁੰਦੀ ਆ, ਇਹ ਸਾਰਾ ਘੱਟਾ ਮਿੱਟੀ ਉੱਡਦਾ ਹੈ। ਉਸ ਘੱਟੇ ਮਿੱਟੀ ਦੇ ਨਾਲ ਸਾਡੇ ਲੋਕ ਜਿਹੜੇ ਨੇ, ਉਹ ਅੱਗੇ ਆਨੰਦ ਜੀ ਦੱਸ ਗਏ ਨੇ ਕਿ ਸਾਹ ਦੀਆਂ ਬਿਮਾਰੀਆਂ ਲੱਗੀਆਂ ਹੋਈਆਂ ਨੇ। ਮੇਰੀ ਫੈਮਿਲੀ ਘਰ ਮੰਜੇ ਤੇ ਖੁਦ ਪਈ ਹੋਈ ਹੈ, ਉਸ ਦੇ ਦੋ ਸਟੰਟ ਪਏ ਹੋਏ ਨੇ ਸਾਹ ਕਰਕੇ। ਅੱਜ ਵੀ ਮੈਂ ਦੇਖ ਸਕਦੇ ਹੋ ਕਿ ਮੇਰੀ ਫੈਮਿਲੀ ਮੰਜੇ ਤੇ ਆ। ਅੱਜ ਉਹਨਾਂ ਕਈ ਚਿਰ ਤੋਂ, 2-3 ਸਾਲ ਤੋਂ ਹੋ ਗਏ ਆ ਤੇ ਅੱਜ ਹੁਣ ਬੁਰੀ ਹਾਲਤ ਹੈ। ਇਸੇ ਤਰ੍ਹਾਂ ਠੀਕ ਪੁਰੇਵਾਲ ਜੀ ਉੱਪਰ ਫੈਮਿਲੀ ਰਹਿੰਦੀ ਹੈ, ਉਹਨਾਂ ਦੀ ਫੈਮਿਲੀ ਨੂੰ ਵੀ ਜਿਹੜਾ ਸਾਹ ਦੀ ਪ੍ਰੋਬਲਮ ਹੈ। ਸਾਡੇ ਪਿੱਛੇ ਸੁਖ ਸੰਧੂ ਜੀ ਰਹਿੰਦੇ ਨੇ, ਦੋਵੇਂ ਪਰਿਵਾਰ, ਦੋਵੇਂ ਜੀ ਰਹਿੰਦੇ ਨੇ, ਇਹਨਾਂ ਨੂੰ ਵੀ ਸਾਹ ਦੀ ਪ੍ਰੋਬਲਮ ਹੈ। ਮਨੋਜ ਜੀ, ਸਾਰੇ ਜਿੰਨੇ ਵੀ ਲਾਗੇ ਲਾਗੇ ਨਿਵਾਸੀ ਰਹਿ ਰਹੇ ਨੇ, ਸਾਰਿਆਂ ਨੂੰ ਸਾਹ ਦੀਆਂ ਪ੍ਰੋਬਲਮਾਂ ਚੱਲ ਪਈਆਂ ਨੇ। ਸਾਰੇ ਉਹ ਸਾਹ ਬੜੀ ਬਣਾਵਟੀ ਸਾਹ ਲੈ ਰਹੇ ਨੇ। ਸੋ ਅਸੀਂ ਪ੍ਰਸ਼ਾਸਨ ਨੂੰ ਵੀ, ਪੰਨੂ ਸਾਹਿਬ, ਮੈਂ ਰਣਜੀਤ ਵਿਹਾਰ ਵੈਲਫੇਅਰ ਸੁਸਾਇਟੀ ਵੱਲੋਂ ਗਏ, ਲੈਟਰ ਦਿੱਤਾ ਹੈ ਡੀਸੀ ਸਾਹਿਬ ਨੂੰ ਵੀ, ਕਮਿਸ਼ਨਰ ਸਾਹਿਬ ਨੂੰ ਦਿੱਤਾ ਹੈ। ਇਹਦੇ ਨਾਲ ਨਾਲ ਅਸੀਂ ਐਮਐਲਏ ਸਾਹਿਬ ਦੇ ਵੀ ਨੌਲੇਜ ਵਿੱਚ ਲਿਆਂਦਾ ਹੈ ਔਰ ਮਿਨਿਸਟਰ ਸਾਹਿਬ ਵੀ ਆਪਣੇ ਧਾਲੀਵਾਲ ਸਾਹਿਬ ਜੀ ਆਏ ਸੀ, ਉਹਨਾਂ ਦੀ ਨੌਲੇਜ ਵਿੱਚ ਵੀ ਪਾਇਆ ਹੈ। ਤੇ ਹੁਣ ਨਾਲ ਹੀ ਅਸੀਂ ਐਮਪੀ ਸਾਹਿਬ ਔਜਲਾ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਉਹ ਵੀ ਇੱਥੋਂ ਦੇ ਵਸਨੀਕ ਨੇ। ਇਹ ਸੜਕ ਵੀ ਇੱਥੋਂ ਲੈ ਕੇ ਉੱਥੋਂ ਤੱਕ ਟਰੱਕਾਂ ਨੇ ਤੋੜੀ ਹੈ ਔਰ ਟਰੱਕ ਘੱਟੋ ਘੱਟ ਵੀ 50-50, 60-60 ਟਨ ਲੋਡ ਹੈ ਇੱਕ ਟਰੱਕ ਦੇ ਵਿੱਚ। ਤੇ ਇਹ ਸਾਡੇ ਲੋਕਾਂ ਦਾ 1 ਤੋਂ ਲੈ ਕੇ 6 ਨੰਬਰ ਤੱਕ ਗਲੀ ਸਾਰੇ ਇੱਥੋਂ ਹੀ ਨਿਕਲਦੇ ਨੇ, ਟੈਂਕੀਆਂ ਵਾਲੀ ਗਲੀ ਤੇ ਆਹ ਸੀਮਿੰਟ ਵਾਲੀ ਗਲੀ ਹੈ, ਸਾਰੇ ਵਸਨੀਕ ਇੱਥੋਂ ਹੀ ਨਿਕਲਦੇ ਆ। ਕਿਉਂ ਕਿ ਲੋਹਾਰਕਾ ਰੋਡ ਦਾ ਟ੍ਰੈਫਿਕ ਜਾਮ ਹੀ ਰਹਿੰਦਾ ਹੈ ਲੋਕਾਂ ਦੇ ਇਨਕਰੋਚਮੈਂਟ ਦੇ ਕਾਰਨ ਔਰ ਲੋਕਾਂ ਦੀ ਜ਼ਿਆਦਾ ਆਵਾਜਾਈ ਕਾਰਨ ਉਹਦੇ ਲਈ ਲੋਕ ਘੱਟ ਨਿਕਲਦੇ ਨੇ। ਇੱਥੋਂ ਦੇ ਵਸਨੀਕ ਸਾਰੇ ਇਹਨਾਂ ਦੋ ਗਲੀਆਂ ਨੂੰ ਯੂਜ਼ ਕਰਦੇ ਨੇ ਤੇ ਸਾਰੇ ਘੱਟੇ ਮਿੱਟੀ ਦਾ ਸ਼ਿਕਾਰ ਹੁੰਦੇ ਨੇ, ਸਾਰੇ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਸਾਡੀ ਬੁਰੀ ਹਾਲਤ ਹੈ, ਕੋਈ ਸੁਣਦਾ ਨਹੀਂ ਹੈ। ਤੇ ਹੁਣ ਇਹਨਾਂ ਨੇ ਵੀ ਸਾਡੇ ਬੂਟੇ ਜਿਹੜੇ ਆ ਉਹ ਟਰੱਕਾਂ ਦੇ ਨਾਲ ਇਹ ਲਤਾੜ ਰਹੇ ਨੇ। ਹੁਣ ਪਰਸੋਂ ਅਸੀਂ ਪੋਲ ਲਾਇਆ ਸੀ, ਇਹਨੂੰ ਬਾਰ ਬਾਰ ਲਾਉਣੀ ਹੈ। ਉਹ ਪੋਲ ਨੂੰ ਵੀ ਇਹਨਾਂ ਦੇ ਜੋ ਅਰੁਣ ਵਰਮਾ ਜੀ ਨੇ, ਉਹ ਆਏ ਨੇ, ਇਹਨਾਂ ਆਪਣੇ ਬੰਦਿਆਂ ਕੋਲੋਂ ਉਖਾੜ ਕੇ ਫੈਂਕ ਦਿੱਤਾ ਹੈ, ਰੋਲ ਕਰਕੇ। ਉਹ ਪੋਲ ਉੱਥੇ ਪਿਆ ਹੈ ਬੋਰਡ ਦੇ ਕੋਲ।
ਮੈਂ ਸਿਰਫ ਇਸੇ ਕਰਕੇ ਬਾਰਬਡ ਵਾਇਰ ਔਰ ਪੋਲ ਲਗਾ ਰਿਹਾ ਹਾਂ ਕਿ ਇਹਨਾਂ ਤੋਂ ਗੁੱਜਰਾਂ ਤੋਂ ਬਚਾਇਆ ਜਾਵੇ ਔਰ ਜਿਹੜੇ ਲੋਕ ਆਉਂਦੇ ਜਾਂਦੇ ਨੇ, ਜਿਹੜੇ ਵਹੀਕਲ ਅਨਲੋਡ ਲੋਡ ਕਰਦੇ ਨੇ, ਇਹਨਾਂ ਤੋਂ ਬਚਾਇਆ ਜਾ ਸਕੇ ਬੂਟਿਆਂ ਨੂੰ, ਜੋ ਆਉਣ ਵਾਲਾ ਭਵਿੱਖ ਸਾਡੇ ਬੱਚਿਆਂ ਦਾ ਬਚਾਇਆ ਜਾ। ਅਸੀਂ ਤੇ ਜਾ ਰਹੇ ਹਾਂ, ਸਾਨੂੰ ਤਾਂ ਸਾਰੀਆਂ ਬਿਮਾਰੀਆਂ ਲੱਗੀਆਂ ਨੇ, ਪਰ ਪੌਦੇ ਇਸ ਕਰਕੇ ਲਗਾਏ ਨੇ ਕਿ ਸਾਡੇ ਬੱਚਿਆਂ ਦਾ ਭਵਿੱਖ ਉਜਲਾ ਹੋਵੇ। ਜਿੱਥੇ ਗੰਦੇ ਨਾਲੇ ਦੀ ਹਵਾ ਖਰਾਬ ਹੈ, ਪ੍ਰਦੂਸ਼ਿਤ ਹੈ, ਉੱਥੇ ਰੁੱਖ ਉਹਨੂੰ ਸਾਫ਼ ਕਰਨ, ਸਾਨੂੰ ਸ਼ੁੱਧ ਹਵਾ ਮਿਲੇ। ਪਰ ਨਾਲ ਹੀ ਸੀਮਿੰਟ ਦਾ ਡੈਂਪ ਪ੍ਰਸ਼ਾਸਨ ਨਹੀਂ ਉਠਾ ਰਿਹਾ, ਜਿਹਦੀ ਵਜ੍ਹਾ ਨਾਲ ਅਸੀਂ ਸਾਰੇ ਬਿਮਾਰ ਹੋ ਰਹੇ ਹਾਂ। ਪ੍ਰਸ਼ਾਸਨ ਦੇ ਅੱਗੇ ਅਪੀਲ ਹੈ, ਐਮਐਲਏ ਸਾਹਿਬ, ਐਮਪੀ ਸਾਹਿਬ ਦੇ ਅੱਗੇ, ਡੀਸੀ ਸਾਹਿਬ ਦੇ ਅੱਗੇ, ਕਮਿਸ਼ਨਰ ਅੱਗੇ ਅਪੀਲ ਹੈ ਕਿ ਇਹਦੋਂ ਵੱਡਾ ਕੀ ਹੋ ਸਕਦਾ ਹੈ? ਹਾਰ ਕੇ, ਥੱਕ ਟੁੱਟ ਕੇ ਇਹ ਦੁਪਹਿਰ ਦੇ ਵਿੱਚ ਸਾਡੇ ਵਸਨੀਕ ਮੇਰੇ ਨਾਲ ਆਏ ਨੇ। ਮੈਂ ਅੱਗੇ ਲੱਗਾ ਹਾਂ, ਸਾਰੇ ਮੇਰੇ ਨਾਲ ਲੱਗੇ ਨੇ ਤੇ ਅੱਜ ਅਸੀਂ ਇਹ ਹੰਗਾਮਾ ਕਰ ਰਹੇ ਹਾਂ, ਇੱਥੋਂ ਸੀਮਿੰਟ ਡੰਪ ਹਟਾਓ, ਸਾਨੂੰ ਬਚਾਓ, ਸਾਡੇ ਰੁੱਖਾਂ ਨੂੰ ਬਚਾਓ। ਤੁਸੀਂ ਮਾਨਯੋਗ ਡੀਸੀ ਸਾਹਿਬ ਜੀ, ਤੁਸੀਂ ਰੁੱਖ ਲਵਾਏ ਨੇ, ਮੁੱਖ ਮੰਤਰੀ ਸਾਹਿਬ, ਤੁਸੀਂ ਰੁੱਖ ਲਵਾ ਰਹੇ ਨੇ, ਅਸੀਂ ਤੁਹਾਡਾ ਹੀ ਪੂਰਨਿਆਂ ਤੇ ਚੱਲ ਰਹੇ ਹਾਂ, ਰੁੱਖ ਲਾ ਰਹੇ ਹਾਂ, ਪਰ ਇਹਨਾਂ ਰੁੱਖਾਂ ਨੂੰ ਬਚਾਉਣਾ ਵੀ ਸਾਡਾ ਫਰਜ਼ ਬਣਦਾ ਹੈ। ਜੇ ਮੈਂ ਅੱਜ ਰੁੱਖ ਬਚਾ ਰਿਹਾ ਹਾਂ ਤੇ ਕਾਫੀ ਆਦਮੀ ਮੇਰੇ ਬਰਖਲਾਫ ਨੇ। ਸੋ ਮੇਰਾ ਕੋਈ ਇੱਥੇ ਇਲਾਕਾ ਦੀਕਾ ਨਹੀਂ ਹੈ, ਮੇਰੀ ਕੋਈ ਜ਼ਮੀਨ ਨਹੀਂ ਹੈ, ਮੈਂ ਕੁਛ ਨਹੀਂ। ਮੈਂ ਚਾਹੁੰਦਾ ਕਿ ਆਪਣੇ ਬੱਚਿਆਂ ਦੀ ਲਾਈਫ ਨੂੰ ਬਚਾਇਆ ਜਾਵੇ, ਇੱਥੇ ਰਣਜੀਤ ਵਿਹਾਰ ਦੇ ਨਿਵਾਸੀਆਂ ਨੂੰ ਸ਼ੁੱਧ ਹਵਾ ਮਿਲੇ, ਕਿਉਂਕਿ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਇਹ ਮੇਰਾ ਨਹੀਂ ਹੈ, ਗੁਰੂ ਨਾਨਕ ਦਾ ਸਲੋਗਨ ਹੈ ਕਿ ਪਵਨ ਗੁਰੂ, ਪਵਨ ਗੁਰੂ ਹੈ, ਪਵਨ ਤੋਂ ਬਿਨਾਂ ਕੋਈ ਜਿੰਦਾ ਨਹੀਂ ਰਹਿ ਸਕਦਾ, ਪਰ ਉਸ ਪਵਨ ਨੂੰ ਖਰਾਬ ਕੀਤਾ ਜਾ ਰਿਹਾ ਹੈ। ਮੈਂ ਫਿਰ ਦੁਬਾਰਾ ਐਮਐਲਏ ਸਾਹਿਬ, ਐਮਪੀ ਸਾਹਿਬ, ਧਾਲੀਵਾਲ ਮੰਤਰੀ ਸਾਹਿਬ, ਡੀਸੀ ਸਾਹਿਬ, ਕਮਿਸ਼ਨਰ ਸਾਹਿਬ ਨੂੰ ਅਪੀਲ ਕਰਦਾ ਹਾਂ ਕਿ ਇਸ ਡੰਪ ਨੂੰ ਹਟਾਇਆ ਜਾਵੇ, ਨਹੀਂ ਤੇ ਸਾਡੇ ਵੱਸ ਤੋਂ ਬਾਹਰ ਹੈ। ਅਸੀਂ ਫਿਰ ਇਹ ਜੇ ਤੁਸੀਂ ਨਹੀਂ ਕਾਰਵਾਈ ਕਰੋਗੇ ਤੇ ਫਿਰ ਸਾਨੂੰ ਮਜਬੂਰ ਹੋ ਕੇ ਇਹ ਡੰਪ ਬੰਦ ਕਰਨਾ ਪਏਗਾ।
ਮੈਂ ਗੁਰਚੈਨ ਸਿੰਘ, ਬਲਾਕ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਤੇ ਮੈਂ ਕੱਲ੍ਹ ਇੱਧਰ ਦੀ ਲੰਘਣ ਡਿਆ ਹਾਂ ਤੇ ਇਹਨਾਂ ਦੇ ਬੰਦੇ ਤੋਂ ਮੈਂ ਨੰਬਰ ਲਿਆ ਕਿ ਮੈਂ ਵੀ ਯਾਰ ਆਪਣੇ ਮਾਲਕ ਦਾ ਮੈਨੂੰ ਨੰਬਰ ਦੇ ਤੇ ਮੈਂ ਗੱਲ ਕਰਨੀ ਆ। ਮੈਂ ਜੇ ਗੱਲ ਵੀ ਨਹੀਂ ਕੀਤੀ ਤੇ ਉਹਨੇ ਆਪਣੇ ਮਾਲਕ ਤੱਕ ਪਹੁੰਚਾਤੀ ਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਧਮਕੀਆਂ ਮਿਲ ਰਹੀਆਂ ਨੇ। ਤੇ ਅਸੀਂ ਗੱਲ ਵੀ ਨਾ ਕਰੀਏ। ਇੱਥੇ ਅਸੀਂ ਕਿੰਨੇ, ਜਦੋਂ ਦਾ ਸਾਉਣ ਚੜ੍ਹਿਆ ਵਾ, ਕੈਪਟਨ ਜਵਾਹਰ ਸਿੰਘ ਕਿੰਨੀ ਮਿਹਨਤ ਨਾਲ ਇੱਥੇ ਬੂਟੇ ਲਾ ਰਹੇ ਨੇ। ਇਹ ਕਿਹਦੇ ਵਾਸਤੇ ਲਾ ਰਹੇ ਨੇ? ਆਪਣੇ ਵਾਸਤੇ ਲਾ ਰਹੇ ਨੇ, ਸਾਡੇ ਵਾਸਤੇ ਲਾ ਰਹੇ ਆ, ਸਾਡੇ ਸਾਰਿਆਂ ਵਾਸਤੇ ਲਾ ਰਹੇ ਆ ਕਿ ਸਾਡੀ ਸਿਹਤ ਚੰਗੀ ਰਵੇ। ਬਾਕੀ ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਨਹੀਂ ਹੈਗੀ, ਕੋਈ ਐਮਐਲਏ, ਐਮਪੀ, ਕੌਂਸਲਰ, ਡੀਸੀ ਸਾਹਿਬ, ਕੋਈ ਸਾਨੂੰ ਉਮੀਦ ਨਹੀਂ ਹੈ, ਕਿਉਂਕਿ ਅਸੀਂ ਹਾਰ ਚੁੱਕੇ ਹਾਂ। ਅਸੀਂ ਬਹੁਤ ਜ਼ਿਆਦੀਆਂ ਅਪੀਲਾਂ ਉਹਨਾਂ ਕੋਲ ਲੈ ਕੇ ਜਾ ਕੇ ਤੇ ਅਸੀਂ ਹਾਰ ਚੁੱਕੇ ਹਾਂ, ਕਿਉਂਕਿ ਜਦੋਂ ਦੀ ਇਹ ਇੱਥੇ ਕਾਰਪੋਰੇਸ਼ਨ ਬਣੀ ਆ, 20-25 ਸਾਲ ਅੰਕਲ ਜੀ ਹੋ ਗਏ ਆ, 20-25 ਸਾਲ ਹੋ ਗਏ ਆ, ਤੇ ਅੱਜ ਤੱਕ ਸਾਨੂੰ ਪੀਣ ਵਾਲਾ ਪਾਣੀ ਨਹੀਂ ਅੱਜ ਤੱਕ ਮਿਲਿਆ। ਆਹ ਗੰਦਾ ਨਾਲਾ ਵੇਖ ਲਓ ਤੁਸੀਂ, ਐਮਪੀ ਸਾਹਿਬ ਆਪਣੇ ਜਦੋਂ ਆਏ ਸੀ ਕੁਲਦੀਪ ਧਾਰੀਵਾਲ ਜੀ, ਕਹਿੰਦੇ ਵੀ 1 ਕਰੋੜ ਦਾ ਇੱਥੇ ਸਾਡਾ ਪਾਸ ਹੋ ਗਿਆ ਵਾ, ਲੇਕਿਨ ਅਜੇ ਤੱਕ ਵੇਖ ਲਓ ਕੋਈ ਸਾਫ਼ ਸਫਾਈ ਨਹੀਂ ਹੈਗੀ ਇੱਥੇ। ਠੀਕ ਹੈ, ਫੋਕੀਆਂ ਗੱਲਾਂ ਵਾ ਤੇ ਜਿਹੜੀ ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਲੈ ਹੁਣ ਜਿਹੜੀ ਸਰਕਾਰ ਆ ਉਹ ਵੀ ਕਿਹੜਾ ਕੁਝ ਕਰ ਰਹੀ ਆ। ਸੋ ਸਾਨੂੰ ਆਪ ਹੀ ਝੰਡਾ ਚੁੱਕਣਾ ਪੈਣਾ ਵਾ ਤੇ ਮੈਂ ਇਲਾਕਾ ਨਿਵਾਸੀਆਂ ਅੱਗੇ ਇਹੋ ਅਪੀਲ ਕਰਦਾ ਵਾਂ ਕਿ ਆਪਣਾ ਝੰਡਾ ਤੁਸੀਂ ਆਪ ਚੁੱਕੋ।
ਮੈਂ Arun Joshi, ex vice chairman, Water Supply and Sewerage Board Punjab. ਮੈਂ ਵੀ ਗੁਮਟਾਲੇ ਦਾ ਵਸਨੀਕ ਹਾਂ ਤੇ ਸਾਡੇ ਲੁਹਾਰਕਾ ਰੋਡ ਐਸੋਸੀਏਸ਼ਨ ਜਿਹੜੀ ਆ, ਇੱਕ ਬਹੁਤ ਹੀ ਚੰਗਾ ਉਪਰਾਲਾ ਕਰ ਰਹੇ ਸਨ, ਜਿਹਦੇ ਵਿੱਚ ਇਹਨਾਂ ਨੂੰ ਦਿੱਕਤਾਂ ਆਈਆਂ। ਸਾਰੇ ਇਲਾਕੇ ਨੇ ਇਹਨਾਂ ਨੂੰ ਬਹੁਤ ਐਪਰੀਸ਼ੀਏਟ ਕੀਤਾ ਕੈਪਟਨ ਸਾਹਿਬ ਨੂੰ ਵੀ ਐਡਾ ਵਧੀਆ ਕੰਮ ਕਰ ਰਹੇ। ਅਸੀਂ ਵੀ ਇਹਨਾਂ ਦਾ ਸਾਥ, ਇਹਨਾਂ ਦੇ ਨਾਲ ਹਰ ਤਰ੍ਹਾਂ ਨਾਲ ਖਲੋਤੇ ਆ। ਇੱਕ ਆ ਜਿਹੜਾ ਡੰਪ ਆ, ਡੰਪ ਦੀ ਜਿਹੜੀ ਆ ਬਹੁਤ ਵੱਡੀ ਇੱਕ ਪ੍ਰੋਬਲਮ ਆ। ਇਹਨਾਂ ਨੇ ਪ੍ਰਸ਼ਾਸਨ ਨੂੰ ਵੀ ਲਿਖ ਕੇ ਦਿੱਤਾ, ਡੀਸੀ ਸਾਹਿਬ ਨੂੰ ਵੀ ਲਿਖ ਕੇ ਦਿੱਤਾ, ਕਾਰਪੋਰੇਸ਼ਨ ਕਮਿਸ਼ਨਰ ਨੂੰ ਵੀ ਲਿਖ ਕੇ ਦਿੱਤਾ। ਅੱਜ ਸਾਨੂੰ ਜਦੋਂ ਕੋਈ ਵੀ ਕਾਰਵਾਈ ਇਹਦੇ ਤੇ ਨਹੀਂ ਕੀਤੀ ਗਈ, ਜਿਹੜੇ ਇੰਨੀ ਮਿਹਨਤ ਨਾਲ ਦਰਖਤ ਲਾਏ ਜਾ ਰਹੇ ਨੇ, ਟਰੱਕ ਆਉਂਦੇ ਆ, ਇੱਥੇ ਖਲੋਂਦੇ ਆ, ਤੋੜ ਦਿੰਦੇ ਆ, ਆਵਾਜਾਈ ਦੇ ਵਿੱਚ ਵੀ ਬਹੁਤ ਵਿਘਨ ਪੈਂਦਾ ਹੈ। ਇਸ ਕਰਕੇ ਸਾਨੂੰ ਮਜਬੂਰਨ ਅੱਜ ਇਹ ਪ੍ਰੋਟੈਸਟ ਕਰਨਾ ਪਿਆ ਏ। ਇਹ ਜਿਹੜਾ ਪ੍ਰੋਟੈਸਟ ਆ, ਇਹ ਸਿਰਫ ਇੱਥੇ ਨਹੀਂ ਰੁਕੂਗਾ। ਜੇਕਰ ਇਹਦੇ ਤੇ ਕਾਰਵਾਈ ਨਹੀਂ ਕੀਤੀ ਗਈ, ਅਸੀਂ ਕਾਰਪੋਰੇਸ਼ਨ ਕਮਿਸ਼ਨਰ ਦਾ ਦਫ਼ਤਰ ਘੇਰਾਂਗੇ। ਮੈਂ ਇਹਨਾਂ ਸਾਰਿਆਂ ਸਾਥੀਆਂ ਦੇ ਨਾਲ, ਅਸੀਂ ਸਾਰੇ ਸਾਥੀ ਜਾਵਾਂਗੇ, ਉਹਨਾਂ ਦੇ ਅਗਾੜੀ ਜਾ ਕੇ ਧਰਨਾ ਲਾਵਾਂਗੇ, ਉਹਨਾਂ ਨੂੰ ਦਫ਼ਤਰ ਤੋਂ ਬਾਹਰ ਨਹੀਂ ਨਿਕਲਣ ਦੇਵਾਂਗੇ ਕਿ ਇੰਨੀਆਂ ਬਿਮਾਰੀਆਂ ਇੱਥੇ ਫੈਲ ਰਹੀਆਂ ਨੇ। ਇਹ ਇੱਕ ਵੀ ਐਡਾ ਵਧੀਆ ਕੰਮ ਕਰ ਰਹੇ ਨੇ। ਜੇ ਅਸੀਂ ਐਡੇ ਵਧੀਆ, ਮੈਂ ਹੋਰ ਵੀ ਐਨਜੀਓਸ ਜਿਹੜੀਆਂ ਨੇ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਵੀ ਇਹਨਾਂ ਦੇ ਨਾਲ, ਜਿਹੜੀਆਂ ਐਨਜੀਓਸ ਖਲੋਤੀਆਂ ਨੇ, ਜਿਵੇਂ ਕਿਸਾਨ ਯੂਨੀਅਨ ਵਾਲੇ ਸਾਰੇ ਭਰਾ ਆਏ ਨੇ। ਇਹ ਕਿਸੇ ਵੀ ਪਾਰਟੀ ਦਾ ਕੋਈ ਨਿੱਜੀ ਪ੍ਰੋਗਰਾਮ ਨਹੀਂ ਹੈ। ਇਹ ਸਮਾਜ ਵਾਸਤੇ ਇੱਕ ਚੰਗਾ ਕੰਮ ਕਰ ਰਹੇ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਚੰਗਾ ਕੰਮ ਕਰ ਰਹੇ ਆ। ਇਹ ਕਿਸੇ ਵੀ ਪਾਰਟੀ ਨਾਲ ਕੋਈ ਵੀ ਚੀਜ਼ ਸੰਬੰਧਿਤ ਨਹੀਂ ਆ, ਇਹ ਸਮਾਜ ਨਾਲ ਸੰਬੰਧਿਤ, ਇਹ ਸਮਾਜ ਦੀ ਲੜਾਈ ਆ। ਅਸੀਂ ਸਾਰੇ ਇਹਨਾਂ ਦੇ ਨਾਲ ਲੜਾਂਗੇ ਤੇ ਇਹਨਾਂ ਦਰਖਤਾਂ ਨੂੰ ਬਚਾਵਾਂਗੇ ਤੇ ਇਹ ਜਿਹੜਾ ਡੰਪ ਆ, ਜਿਹਦੇ ਕਰਕੇ ਇੱਥੇ ਬਿਮਾਰੀਆਂ ਫੈਲ ਰਹੀਆਂ, ਉਹਨੂੰ ਜਿੰਨੀ ਜਲਦੀ ਤੋਂ ਜਲਦੀ ਜੇ ਪ੍ਰਸ਼ਾਸਨ ਨਹੀਂ ਬੰਦ ਕਰੇਗਾ ਤੇ ਅਗਲੀ ਵਾਰ ਅਸੀਂ ਕਮਿਸ਼ਨਰ ਦਾ ਆਫਿਸ ਘੇਰਾਂਗੇ ਕਾਰਪੋਰੇਸ਼ਨ ਦਾ, ਫਿਰ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਾਵਾਂਗੇ।
ਲੁਹਾਰਕਾ ਰੋਡ ਦੇ ਉੱਤੇ ਅੱਜ ਤੱਕ ਕਿਸੇ ਨੇ ਵੀ, ਕਿਸੇ ਵੀ ਮੰਤਰੀ, ਐਮਐਲਏ, ਸਭ ਤੋਂ ਮੇਰੇ ਹਿਸਾਬ ਨਾਲ ਅੰਮ੍ਰਿਤਸਰ ਦੇ ਵਿੱਚ ਜਿਹੜੀ ਲੁਹਾਰਕਾ ਰੋਡ ਹੈ, ਸਭ ਤੋਂ ਪਿੱਛੇ ਆ। ਕਦੀ ਵੀ ਕਿਸੇ ਨੇ ਧਿਆਨ ਨਹੀਂ ਦਿੱਤਾ। ਇੱਥੋਂ ਤੱਕ ਕਿ ਸਾਡੀ ਸਰਕਾਰ ਦਾ ਇੱਕ ਐਮਪੀ ਹੋਵੇ, ਉਹਦਾ ਇਲਾਕਾ ਹੋਵੇ, ਉਹਦਾ ਇੱਧਰ ਪਿੰਡ ਹੋਵੇ ਤੇ ਸਾਡੀ ਲੁਹਾਰਕਾ ਰੋਡ ਤੇ ਕਦੀ ਵੀ ਕਿਸੇ ਨੇ ਧਿਆਨ ਨਹੀਂ ਦਿੱਤਾ, ਨਾ ਸਾਡੇ ਕਿਸੇ ਐਮਐਲਏ ਨੇ ਦਿੱਤਾ, ਨਾ ਮੰਤਰੀ ਨੇ। ਇਹ ਟੀਚਾ ਰੁੱਖ ਲਗਾਉਣ ਦਾ, ਸਫਾਈ ਕਰਨ ਦਾ ਜਿਹੜਾ ਵਾ, ਉਹ ਚੁੱਕਿਆ ਸੀ ਭਾਜੀ ਕੈਪਟਨ ਜਵਾਹਰ ਸਿੰਘ ਨੇ।
ਉਹਨਾਂ ਨੂੰ ਇਹ ਦਿੱਕਤਾਂ ਆਉਂਦੀਆਂ, ਜਦੋਂ ਉਹਨਾਂ ਨੂੰ ਇਹ ਦਿੱਕਤਾਂ ਆਈਆਂ ਨੇ, ਇੱਕ ਤੇ ਸੀਮਟ ਵਾਲੇ ਜਿਹੜੇ ਆ ਇਹਨਾਂ ਦਾ ਡੰਪ ਆ, ਇਹ ਟਰੱਕ ਆਉਂਦੇ ਨੇ ਤੇ ਆਣ ਕੇ ਬੂਟੇ ਤੋੜ ਦਿੰਦੇ ਨੇ, ਇੱਧਰ ਉੱਧਰ ਮੋੜਦੇ ਆ, ਖੜੇ ਕਰਦੇ ਆ। ਦੂਜਾ ਗੁੱਜਰਾਂ ਦੇ ਜਿਹੜੇ ਆ, ਗੁੱਜਰ ਨੇ, ਉਹਨਾਂ ਦੇ ਡੰਗਰ ਆਉਂਦੇ ਆ, ਉਹ ਤੋੜ ਦਿੰਦੇ ਆ। ਇਹ ਕਦੀ ਵਿਚਾਰੇ ਤਾਰਾਂ ਲਾਉਂਦੇ ਆ, ਕਦੀ ਸੋਟੀਆਂ ਲਾਉਂਦੇ ਆ, ਕਦੀ ਕੁਛ, ਆਪਣੀ ਜੇਬ ਚੋਂ ਪੈਸੇ ਖਰਚ ਕਰਕੇ ਸਾਰਾ ਸਾਰਾ ਦਿਨ ਆਪਣੇ ਗਰਮੀ ਦੇ ਦਿਨਾਂ 'ਚ ਆਪਣੇ ਮਜ਼ਦੂਰਾਂ ਦੇ ਨਾਲ ਆਪ ਲੱਗੇ ਰਹੇ ਆ। ਤੇ ਇਹਨਾਂ ਨੇ ਇੰਨਾ ਵਧੀਆ ਕੰਮ ਕੀਤਾ ਕਿ ਸਾਡੇ ਜਿਹੜਾ ਵਾ ਉਹ ਗੰਦੇ ਨਾਲੇ ਦੇ ਨਾਲ ਨਾਲ ਸਫਾਈ ਕੀਤੀ। ਅੱਜ ਤੱਕ ਕਿਸੇ ਨੇ ਵੀ ਇਹ ਸੋਚਿਆ ਨਹੀਂ। ਇਸ ਕਰਕੇ ਅਸੀਂ ਸਾਰਾ ਇਲਾਕਾ ਇਹਨਾਂ ਦੇ ਨਾਲ ਆ। ਇਹਨਾਂ ਨੇ ਜੋ ਵੀ ਕੰਮ ਕੀਤਾ ਵਾ ਉਹ ਬਹੁਤ ਵਧੀਆ ਕੀਤਾ, ਪਰ ਅਸੀਂ ਜੇ ਇਹ ਟਰਾਲੀਆਂ, ਟਰੈਕਟਰ ਇਹਨਾਂ ਦੇ ਜਾਂ ਇਹਨਾਂ ਦੇ ਜਿਹੜੇ ਟਰੱਕ ਨੇ ਡੰਪ ਵਾਲਿਆਂ ਦੇ, ਨਾ ਇਹ ਇਹਨਾਂ ਨੇ ਆਪਣਾ ਕੰਟਰੋਲ ਕੀਤਾ ਤੇ ਫਿਰ ਜਿਹੜਾ ਵਾ ਉਹ ਅਸੀਂ ਪ੍ਰੋਟੈਸਟ ਜਿਹੜਾ ਵੱਡਾ ਕਰਾਂਗੇ, ਇਹਨਾਂ ਦੇ ਅੱਗੇ ਦਰੀਆਂ ਵਿਛਾਵਾਂਗੇ, ਸੜਕ ਵੀ ਰੋਕਾਂਗੇ, ਉਹ ਸੜਕ ਵੀ ਰੋਕਾਂਗੇ ਮੇਨ ਵਾਲੀ। ਤੇ ਇਹ ਜਿਹੜਾ ਵਾ ਜਾਂ ਤੇ ਇਹ ਪ੍ਰਬੰਧ ਕਰ ਲੈਣ, ਅਸੀਂ ਹਫ਼ਤੇ ਤੱਕ ਦਾ ਇਹਨਾਂ ਨੂੰ ਟਾਈਮ ਦਿੰਨੇ ਆ। ਇਹ ਧਮਕੀ ਨਹੀਂ ਗੀ, ਇਹ ਧਮਕੀ ਨਹੀਂ ਗੀ ਕਿ ਅਸੀਂ ਇਹ ਸਾਡੀਆਂ ਨਿੱਕੀਆਂ ਮੋਟੀਆਂ ਗੱਲਾਂ ਸੁਣ ਕੇ ਸਾਡੀਆਂ ਕਹਿਣ ਵੀ ਇਹ ਚਾਰ ਕੁ ਬੰਦੇ ਇਕੱਠੇ ਹੋ ਕੇ ਆ ਗਏ ਆ ਤੇ ਇਹਨਾਂ ਨੇ ਆਣ ਕੇ ਸਾਨੂੰ ਧਮਕੀ ਦਿੱਤੀ ਆ। ਇਹ ਧਮਕੀ ਨਹੀਂ ਗੀ, ਇਹ ਜਿੰਨਾ ਚਿਰ ਇਹ ਡੰਪ ਇੱਥੋਂ ਚੁੱਕਦੇ ਨਹੀਂ ਗੇ, ਓਨਾ ਚਿਰ ਅਸੀਂ ਇੱਥੇ ਰਵਾਂਗੇ।
ਕੀ ਮੁਸ਼ਕਲ ਹੈ?
ਇਹ ਕਹਿ ਰਹੇ
ਮੇਰਾ ਨਾਮ ਅਰੁਣ ਵਰਮਾ।
ਇਹ ਕਹਿ ਰਹੇ ਵੀ ਤੁਸੀਂ ਇੱਥੇ ਜਿਹੜੇ ਟਰਾਲੀਆਂ ਆਉਂਦੀਆਂ, ਉਹਨਾਂ ਬੂਟੇ ਤੋੜੇ ਜਾਂਦੇ, ਉਹਦੇ ਬਾਰੇ ਕੀ ਕਹਿਣਾ?
ਉਹ ਅਸੀਂ ਥੋੜਾ ਤੋੜਨੇ ਆ, ਸਾਡਾ ਕੋਈ ਮਤਲਬ ਨਹੀਂ। ਅਸੀਂ 4 ਸਾਲ ਤੋਂ ਕੰਮ ਕਰਨੇ ਪਏ ਆ ਇੱਥੇ।
ਤੇ ਹੁਣ ਮਹੱਲਾ ਵਾਸੀ ਇਕੱਠੇ ਹੋਏ, ਕੀ ਉਹਨਾਂ ਨੂੰ ਕੀ ਵਿਸ਼ਵਾਸ ਦਿਵਾਇਆ ਤੁਹਾਡੇ ਵੱਲੋਂ ਗਿਆ ਵੀ ਉਹ ਕਹਿੰਦੇ ਕਿ ਵੀ ਇੱਥੇ ਸੀਮਟ ਰੋਡ ਦਾ
ਉਹ ਕਹਿੰਦੇ ਚੇਂਜ ਕਰ ਲਓ ਜਗ੍ਹਾ, ਹੋਰ ਕੀ ਕਹਿੰਦੇ ਆ ਉਹ? ਉਹ ਚੇਂਜ ਕਰ ਲਾਂਗੇ ਬਸ।
ਤੁਹਾਡੇ ਵੱਲੋਂ ਆਸ਼ਵਾਸਨ ਦਿੱਤਾ ਗਿਆ ਉਹਨਾਂ ਨੂੰ।